ਸਤਿ ਸ਼੍ਰੀ ਅਕਾਲ, Prime ਬੀਕੇ News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਪਟਿਆਲਾ ਪੰਜਾਬ ਤੋਂ ਹੈ। ਆਸ਼ਾ ਵਰਕਰ ਫੈਸਿਲਿਟੇਟਰ ਸਾਂਝਾ ਮੋਰਚਾ ਵੱਲੋਂ ਅੱਜ ਪੰਜਾਬ ਦੇ ਕਨਵੀਨਰ ਅਮਰਜੀਤ ਕੌਰ ਤੇ ਹੋਰ ਕਈ ਲੋਕਾਂ ਨੇ ਮਿਲ ਕੇ ਅੱਜ ਦਾ ਸੀਏ ਪਟਿਆਲਾ ਵਿਖੇ ਸਿਹਤ ਮੰਤਰੀ ਡਾਕਟਰ ਅ, ਬਲਵੀਰ ਸਿੰਘ ਦੇ ਦਫ਼ਤਰ ਦੇ ਬਾਹਰ ਆਪਣੀ ਮੰਗਾਂ ਨੂੰ ਲੈ ਕੇ ਕੀਤਾ ਗਿਆ ਰੋਸ ਪ੍ਰਦਰਸ਼ਨ। ਕੀ ਕੁਛ ਕਿਹਾ, ਸੁਣੋ।
ਨਾਮ ਅਮਰਜੀਤ ਕੌਰ ਆ ਜੀ। ਅਸੀਂ ਅੱਜ ਆਸ਼ਾ ਤੇ ਫੈਸਿਲਿਟੇਟਰ ਦੇ ਸਾਂਝੇ ਮੋਰਚੇ ਤੇ ਚਾਰ ਕਨਵੀਨਰਾਂ ਵੱਲੋਂ ਅਸੀਂ ਸਰਕਾਰ ਨੂੰ ਰੋਸ ਦਿਖਾ ਰਹੇ ਹਾਂ। ਸਿਰਫ ਮੈਂ ਡਿਸਟ੍ਰਿਕਟ ਫਰੀਦਕੋਟ ਤੋਂ ਆਈ ਹਾਂ, ਅਮਰਜੀਤ ਕੌਰ ਮੇਰਾ ਨਾਮ ਆ।
ਕਿਹੜੀ ਥਾਂ ਤੋਂ ਆਏ ਆ? ਕਿਹੜੀ ਥਾਂ ਤੋਂ?
ਬਸ ਸਿਰਫ ਸਾਡੀ ਤਾਂ ਇਹੀ ਮਤਲਬ ਅਪੀਲ ਆ ਸਰਕਾਰ ਨੂੰ ਕਿ ਜੇਕਰ ਜਿਹੜੀਆਂ ਸਾਡੀਆਂ ਭੈਣਾਂ ਨੂੰ ਅੱਜ ਅਠਵੰਜਾ ਸਾਲ ਦੀਆਂ ਨੂੰ ਸੇਵਾ ਮੁਕਤ ਕੀਤਾ ਜਾ ਰਿਹਾ ਤੇ ਉਹਨਾਂ ਤੇ ਜੇਕਰ ਰੋਕ ਨਾ ਲਗਾਈ ਗਈ ਤਾਂ ਸਾਡੀ ਇਸ ਤੋਂ ਅਗਲਾ ਪ੍ਰਦਰਸ਼ਨ ਜਿਹੜਾ ਉਹ ਸਾਡਾ ਆਰ ਪਾਰ ਦਾ ਹੋਊਗਾ।
ਮੰਗਾਂ ਕੀ ਆ ਤੁਹਾਡੀਆਂ?
ਮੰਗਾਂ ਸਾਡੀਆਂ ਜੀ, ਸਾਡੀਆਂ ਜਿਹੜੀਆਂ ਅਠਵੰਜਾ ਸਾਲ ਵਾਲੀਆਂ ਭੈਣਾਂ ਨੂੰ ਸੇਵਾ ਮੁਕਤ ਕਰ ਰਹੇ ਆ ਕਿ ਉਹ ਜਿਹੜੀ ਉਹਨਾਂ ਦੀ ਉਮਰ ਹੱਦ ਆ ਤੇ ਉਸ ਨੂੰ ਪੈਂਹਠ ਸਾਲ ਕੀਤਾ ਜਾਵੇ ਤੇ ਨਾਲ ਘਰ ਜਾਣ ਤੇ ਜਿਹੜੀ ਗ੍ਰੈਜੂਟੀ ਆ ਘੱਟੋ ਘੱਟ ਪੰਜ ਲੱਖ ਰੁਪਇਆ ਦਿੱਤਾ ਜਾਵੇ ਤੇ ਗੁਜ਼ਾਰੇ ਲਈ ਉਹਦੀ ਜਿਹੜੀ ਲਾਸਟ ਉਮਰ ਆ ਭੈਣਾਂ ਦੀ, ਗੁਜ਼ਾਰੇ ਲਈ ਦਸ ਹਜ਼ਾਰ ਰੁਪਇਆ ਪੈਨਸ਼ਨ ਦਿੱਤੀ ਜਾਵੇ ਤੇ ਜਦ ਭਰਤੀ ਹੋਏਗੀ, ਆਸ਼ਾ ਵਰਕਰ ਮੁਕਤ ਹੋਣ ਜਾ ਰਹੀ ਆ, ਤੇ ਉਸ ਦੇ ਪਰਿਵਾਰ ਨੂੰ ਹੀ ਭਰਤੀ ਵੇਲੇ ਪਹਿਲ ਦਿੱਤੀ ਜਾਵੇ।
ਕਿੰਨੇ ਸਾਲਾਂ ਤੋਂ ਮੰਗਾਂ ਮੰਗ ਰਹੇ ਹੋ ਤੁਸੀਂ ਆਪਣੀਆਂ?
ਜਿਹੜੀ ਇਹ ਮੰਗ ਹੈ ਤਾਂ ਇਹਨਾਂ ਨੇ ਐਨ ਜਾ ਕੇ ਚੋਣ ਜਾਬਤੇ ਦੇ ਵਿੱਚ ਸਾਡੇ ਤੇ ਅਠਵੰਜਾ ਸਾਲ ਦੀ ਪਾਲਿਸੀ ਤਿਆਰ ਕੀਤੀ ਹੈ, ਪਰ ਭਰਤੀ ਸਮੇਂ ਸਾਡੀ ਕੋਈ ਪਾਲਿਸੀ ਨਹੀਂ ਸੀ ਸਾਡੇ ਤੇ। ਉੱਥੇ ਭਰਤੀ ਸਮੇਂ ਤਾਂ ਸਾਨੂੰ ਸਵੈ ਇੱਛਕ ਦਾ ਨਾਮ ਦਿੱਤਾ ਗਿਆ ਸੀ ਵੀ ਆਪਣੀ ਇੱਛਾ ਅਨੁਸਾਰ ਕੰਮ ਕਰੂਗੀ ਆਸ਼ਾ।
ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਸ ਤੋਂ ਬਾਅਦ ਤਾਂ ਫਿਰ ਰਣਨੀਤੀ?
ਜੇਕਰ ਮੰਗਾਂ ਤਾਂ ਦੇਖੋ ਚੋਣਾਂ ਦੇ ਬਾਅਦ ਚ, ਚੋਣ ਦੇ ਸਿੱਟਿਆਂ ਦੇ ਬਾਅਦ ਚ ਹੀ ਮੰਗਾਂ ਮੰਨੀਆਂ ਜਾਣਗੀਆਂ। ਜੇਕਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਸਿਹਤ ਮਹਿਕਮੇ ਦੇ ਸਾਰੇ ਜਿਹੜੇ ਸਿਹਤ ਵਿਭਾਗ ਦੇ ਕੰਮ ਆ ਉਹ ਪ੍ਰੋਪਰ ਪੂਰੇ ਪੰਜਾਬ
ਕਿਆ ਨਾਮ ਹੈ ਤੁਹਾਡਾ ਜੀ?
ਜੀ, ਮੈਂ ਮਨਦੀਪ ਕੌਰ।
ਧਰਨਾ ਧਰਨਾ ਲਗਾਇਆ ਅੱਜ?
ਹਾਂਜੀ, ਮੈਂ ਮੈਂ ਮਨਦੀਪ ਕੌਰ, ਆਸ਼ਾ ਵਰਕਰ ਤੇ ਫੈਸਿਲਿਟੇਟਰ ਸਾਂਝਾ ਮੋਰਚੇ ਦੇ ਪੰਜਾਬ ਦੇ ਸੱਦੇ ਤੇ ਜਿਹੜਾ ਅੱਜ ਮਾਸ ਡੈਪੂਟੇਸ਼ਨ ਸਿਹਤ ਮੰਤਰੀ ਨੂੰ ਮਿਲਣਾ ਆ, ਕਿਉਂਕਿ ਅਸੀਂ ਪੰਜ ਤਰੀਕ ਨੂੰ ਅਸੀਂ ਲੁਧਿਆਣਾ ਚੱਤਰ ਪਾਰਕ ਵਿੱਚ ਮਤਾ ਪਾਸ ਕੀਤਾ ਸੀ ਕਿ ਜੋ ਕਿ ਆਪਾਂ ਨੂੰ ਅੱਜ ਮਾਸ ਡੈਪੂਟੇਸ਼ਨ ਰਾਹੀਂ ਸਿਹਤ ਮੰਤਰੀ ਨੂੰ ਮਿਲਣਾ ਹੈ। ਅਸੀਂ ਕਈ ਵਾਰ ਇਹਨਾਂ ਨੂੰ ਮੇਲਾਂ ਵੀ ਕੀਤੀਆਂ, ਪਰ ਸਾਨੂੰ ਇਹਨੀ ਮੀਟਿੰਗਾਂ ਦੇ ਕੇ ਮੁੜ ਕੇ ਸਾਨੂੰ ਮੀਟਿੰਗ ਨਹੀਂ ਸਾਡੇ ਨਾਲ ਕੀਤੀ। ਅਸੀਂ ਇਹਨਾਂ ਨੇ ਸਾਡੀ ਚੋਣ ਜਾਬਤਾ ਤੋਂ ਇੱਕ ਦੋ ਦਿਨ ਪਹਿਲਾਂ ਡਾਇਰੈਕਟਰ ਮਿਸ਼ਨ ਰਾਹੀਂ ਸਾਨੂੰ ਇੱਕ ਲੈਟਰ ਜਾਰੀ ਕੀਤੀ ਹੈ, ਜੋ ਕਿ ਸਾਡੀਆਂ ਆਸ਼ਾ ਵਰਕਰ ਤੇ ਫੈਸਿਲਿਟੇਟਰ ਭੈਣਾਂ ਕੰਮ ਕਰ ਰਹੀਆਂ, ਉਹਨਾਂ ਦੀ ਅਠਵੰਜਾ ਪਲੱਸ ਉਹਨਾਂ ਨੂੰ ਫਰਕ ਕੀਤਾ ਜਾਊਗਾ, ਉਹ ਵੀ ਖਾਲੀ ਹੱਥੀਂ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੇਕਰ ਸਾਨੂੰ ਤੁਸੀਂ ਭਰਤੀ ਕੀਤੀ ਸੀ ਆਸ਼ਾ ਵਰਕਰ ਫੈਸਿਲਿਟੇਟਰ ਭੈਣਾਂ ਦੀ, ਹੁਣ ਤੁਸੀਂ ਕੋਈ ਹਦਾਇਤ ਨਾ ਪੜ੍ਹੇ ਲਿਖੇ ਦੀ, ਨਾ ਕੋਈ ਉਮਰ ਹਦਾਇਤ ਰੱਖੀ ਸੀ। ਇਹ ਸਾਡੀ ਜਿਹੜੀ ਅੱਜ ਤੁਸੀਂ ਮੰਗ ਆ, ਜਿਹੜਾ ਮੇਨ ਮੰਗ ਆ ਕਿ ਸਾਡੀ ਅਠਵੰਜਾ ਸਾਲ ਪਲੱਸ ਪੈਂਹਠ ਸਾਲ ਕੀਤੀ ਜਾਵੇ ਤੇ ਜਿਹੜੀ ਬਾਕੀ ਮੁਲਾਜ਼ਮਾਂ ਵਾਂਗੂ ਰਿਟਾਇਰਮੈਂਟ ਤੇ ਜਿਹੜੀ ਦਸ ਲੱਖ ਦੀ ਗ੍ਰੈਜੂਟੀ ਸਾਨੂੰ ਦਿੱਤੀ ਜਾਵੇ, ਪੰਜ ਲੱਖ ਦੀ ਗ੍ਰੈਜੂਟੀ ਦਿੱਤੀ ਜਾਵੇ, ਤਾਂ ਮਹੀਨਾ ਭਰ ਦੀ ਜਿਹੜੀ ਦਸ ਹਜ਼ਾਰ ਪੈਨਸ਼ਨ ਦਿੱਤੀ ਜਾਵੇ ਤੇ ਜਿਹੜੀ ਨਵੀਂ ਆਸ਼ਾ ਵਰਕਰ ਭਰਤੀ ਕਰਨੀ ਆ ਸੇਵਾ ਮੁਕਤ ਹੋਈਆਂ ਭੈਣਾਂ ਦੇ, ਉਹ ਪਰਿਵਾਰ ਚੋਂ ਹੀ ਭਰਤੀ ਕੀਤੀ ਜਾਵੇ।